Sukhbir Badal ਦੇ ਅਸਤੀਫੇ ਵਾਲਾ ਮਾਮਲਾ ਹੈ, ਉਹ ਵੀ ਕਾਫੀ ਪਿੱਛੇ ਪਾ ਦਿੱਤਾ ਗਿਆ ਤੇ ਹੋਰ ਵੀ ਕਾਫੀ ਕੁਝ ਹੁੰਦਾ ਨਜ਼ਰ ਆ ਰਿਹਾ। ਤੇ ਇੱਕ ਵੱਡਾ ਮੁੱਦਾ ਇਹ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਉਹ ਵੋਟਾਂ ਦੇ ਵਿੱਚ ਵੀ ਕਹਿੰਦੇ ਕਾਫੀ ਗੜਬੜੀਆਂ ਨੇ। ਸ਼੍ਰੀ ਹਜੂਰ ਸਾਹਿਬ ਵਿਖੇ ਤਿੰਨ ਸਿੰਘ ਸਹਿਬਾਨ ਪਹੁੰਚੇ ਹੋਏ ਨੇ, Gaini Sultan Singh, Gaini Raghubir Singh ਤੇ Gaini Harpreet Singh. ਉੱਥੇ ਵੀ ਕੁਝ ਵਿਚਾਰਾਂ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਜਦੋਂ ਸਿੰਘ ਸਹਿਬਾਨ ਇਕੱਤਰਤਾ ਕਰਦੇ ਨੇ ਤਾਂ ਉਸ ਵੇਲੇ ਤਿੰਨ ਸਿੰਘ ਸਹਿਬਾਨ ਤਾਂ ਹੁੰਦੇ ਨੇ, ਦੋ ਨਾਲ ਇੱਕ ਹੈੱਡ ਗ੍ਰੰਥੀ ਸਾਹਿਬ ਹੁੰਦੇ ਨੇ ਤੇ ਹੋਰ ਪਾ ਲਏ ਜਾਂਦੇ ਨੇ। ਤੇ ਹੁਣ ਜੇਕਰ ਦੋ ਤਖਤ ਹੋਰ ਨੇ ਜਿਹੜੇ ਉਹਨਾਂ ਦੇ ਸਿੰਘ ਸਹਿਬਾਨ ਵੀ ਆ ਜਾਂਦੇ ਨੇ, ਇਕੱਠੇ ਹੁੰਦੇ ਨੇ, ਤਾਂ ਸ਼ਾਇਦ ਅਠਾਈ ਜਨਵਰੀ ਨੂੰ ਕੋਈ ਨਾ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ।
ਪੰਜਾਬ ਵਾਲੇ ਤਿੰਨ ਉੱਥੇ ਗਏ ਨੇ, ਚੌਥੇ ਹਜੂਰ ਸਾਹਿਬ ਵਾਲੇ ਤਾਂ ਹੈਗੇ ਹੀ ਨੇ,
ਹੂੰ
ਪਿੱਛੇ ਰਹਿ ਗਏ ਪਟਨਾ ਸਾਹਿਬ ਵਾਲੇ।
ਹੂੰ
ਇਸ ਚੀਜ਼ ਨੇ ਹੈਰਾਨ ਕਰਤਾ ਕਿ Gaini Harpreet Singh ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ। ਗੱਲ ਤਾਂ ਇਹ ਵੀ ਹੋਈ ਹੋਵੇਗੀ ਉੱਥੇ ਜਦੋਂ ਇਕੱਠੇ ਬੈਠੇ ਆ।
ਹੂੰ
ਉੱਥੇ ਜਿਹੜੀ ਹੈਰਾਨ ਕਰਨ ਵਾਲੀ ਗੱਲ ਵੀ ਹੈ, ਉੱਥੇ ਦਮਦਮੀ ਟਕਸਾਲ ਦੇ ਮੁਖੀ Baba Harnaam Singh Dhuma ਵੀ ਨੇ ਤੇ ਉੱਥੇ ਸ਼੍ਰੋਮਣੀ ਪੰਥ Akali ਦਲ ਬੁੱਢਾ ਦਲ ਉਹਨਾਂ ਦੇ ਮੁਖੀ ਬਾਬਾ Balbir Singh ਵੀ ਨੇ। ਜੋ ਤੁਸੀਂ ਦੋ ਦਸੰਬਰ ਨੂੰ ਫਸੀਲ ਤੋਂ ਫੈਸਲੇ ਲਏ, ਇਹਨਾਂ ਨੇ ਲਾਗੂ ਕਰ ਦਿਓ, ਕਿਸੇ ਦੇ ਡਰ ਦੇ ਭੈ ਦੇ ਵਿੱਚ ਨਾ ਰਹੋ ਤੇ ਪੰਥ ਨੇ ਹੁਣ ਤੁਹਾਨੂੰ ਪਿੱਛੇ ਨਹੀਂ ਹਟਣ ਦੇਣਾ ਕਿ ਅਸਤੀਫੇ ਦੇ ਕੇ ਭਾਜੋ।
ਹੂੰ ਸਿੰਘ ਸਹਿਬਾਨ ਦੀ ਇਕੱਤਰਤਾ ਰੱਖੀ ਗਈ ਹੈ ਅਠਾਈ ਜਨਵਰੀ ਨੂੰ। ਇੱਕ ਤਾਂ ਉਧਰ ਸਭ ਦੀਆਂ ਨਜ਼ਰਾਂ ਟਿਕ ਗਈਆਂ ਨੇ ਕਿ ਅਠਾਈ ਜਨਵਰੀ ਨੂੰ ਕੀ ਫੈਸਲਾ ਆ ਸਕਦਾ ਹੈ, ਕੀ ਵਿਚਾਰਾਂ ਹੋਣਗੀਆਂ, ਕਿਉਂਕਿ ਉਹਨਾਂ ਕੋਲੇ ਇੱਕ ਵਾਰ ਫਿਰ ਸ਼ਿਕਾਇਤਾਂ ਕਾਫੀ ਪਹੁੰਚ ਰਹੀਆਂ ਨੇ ਸਿੰਘ ਸਹਿਬਾਨ ਕੋਲੇ ਕਿ ਜਿਹੜੀ ਭਰਤੀ ਪ੍ਰਕਿਰਿਆ ਹੈ ਉਹ ਤੁਹਾਡੇ ਨਿਯਮਾਂ ਦੇ ਮੁਤਾਬਕ, ਤੁਹਾਡੇ ਆਦੇਸ਼ਾਂ ਦੇ ਮੁਤਾਬਕ ਨਹੀਂ ਹੋ ਰਹੀ, ਤੇ ਜਿਹੜਾ Sukhbir Badal ਦੇ ਅਸਤੀਫੇ ਵਾਲਾ ਮਾਮਲਾ ਹੈ ਉਹ ਵੀ ਕਾਫੀ ਪਿੱਛੇ ਪਾ ਦਿੱਤਾ ਗਿਆ ਤੇ ਹੋਰ ਵੀ ਕਾਫੀ ਕੁਝ ਹੁੰਦਾ ਨਜ਼ਰ ਆ ਰਿਹਾ। ਤੇ ਇੱਕ ਵੱਡਾ ਮੁੱਦਾ ਇਹ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਉਹ ਵੋਟਾਂ ਦੇ ਵਿੱਚ ਵੀ ਕਹਿੰਦੇ ਕਾਫੀ ਗੜਬੜੀਆਂ ਨੇ, ਵੋਟਾਂ ਸਹੀ ਨਹੀਂ ਬਣ ਰਹੀਆਂ। ਤਾਂ ਕਾਫੀ ਮੁੱਦੇ ਨੇ ਜਿਹੜੇ ਸ਼ਾਇਦ ਵਿਚਾਰੇ ਜਾ ਸਕਦੇ ਨੇ। ਸਭ ਤੋਂ ਵੱਡਾ ਇਹੀ ਕਿ ਸ਼੍ਰੋਮਣੀ Akali ਦਲ ਦੇ ਵਿੱਚ ਭਰਤੀ ਵਾਲਾ ਮਾਮਲਾ ਜਿਹੜਾ, ਤੇ ਦੂਜੇ ਪਾਸੇ ਇੱਕ ਸਿੰਘ ਸਾਹਿਬਾਨ ਨੇ ਥੋੜਾ ਜਿਹਾ ਹੈਰਾਨ ਵੀ ਕਰ ਦਿੱਤਾ ਸਭ ਨੂੰ। ਸ਼੍ਰੀ ਹਜੂਰ ਸਾਹਿਬ ਵਿਖੇ ਤਿੰਨ ਸਿੰਘ ਸਾਹਿਬਾਨ ਪਹੁੰਚੇ ਹੋਏ ਨੇ, Gaini Sultan Singh, Gaini Raghubir Singh ਤੇ Gaini Harpreet Singh. ਉੱਥੇ ਵੀ ਕੁਝ ਵਿਚਾਰਾਂ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਚਰਚਾ ਇਹ ਹੈ ਕਿ ਜਦੋਂ ਸਿੰਘ ਸਾਹਿਬਾਨ ਇਕੱਤਰਤਾ ਕਰਦੇ ਨੇ ਤਾਂ ਉਸ ਵੇਲੇ ਤਿੰਨ ਸਿੰਘ ਸਾਹਿਬਾਨ ਤਾਂ ਹੁੰਦੇ ਨੇ, ਦੋ ਨਾਲ ਇੱਕ ਹੈੱਡ ਗ੍ਰੰਥੀ ਸਾਹਿਬ ਹੁੰਦੇ ਨੇ ਤੇ ਹੋਰ ਪਾ ਲਏ ਜਾਂਦੇ ਨੇ। ਤੇ ਹੁਣ ਜੇਕਰ ਦੋ ਤਖਤ ਹੋਰ ਨੇ ਜਿਹੜੇ ਉਹਨਾਂ ਦੇ ਸਿੰਘ ਸਾਹਿਬਾਨ ਵੀ ਆ ਜਾਂਦੇ ਨੇ, ਇਕੱਠੇ ਹੁੰਦੇ ਨੇ, ਤਾਂ ਸ਼ਾਇਦ ਅਠਾਈ ਜਨਵਰੀ ਨੂੰ ਕੋਈ ਨਾ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ।
ਧਰਵਿੰਦਰ ਜੀ, ਪੰਜਾਬ ਵਾਲੇ ਤਿੰਨ ਉੱਥੇ ਗਏ ਨੇ, ਚੌਥੇ ਹਜੂਰ ਸਾਹਿਬ ਵਾਲੇ ਤਾਂ ਹੈਗੇ ਹੀ ਨੇ,
ਹੂੰ
ਪਿੱਛੇ ਰਹਿ ਗਏ ਪਟਨਾ ਸਾਹਿਬ ਵਾਲੇ।
ਹੂੰ।
ਇਸ ਚੀਜ਼ ਨੇ ਹੈਰਾਨ ਕਰਤਾ। ਇੱਕ ਤਾਂ ਜਿਹੜੀ ਚਰਚਾ ਇਹ ਚੱਲੀ ਹੈ ਕਿ Gaini Harpreet Singh ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ, ਗੱਲ ਤਾਂ ਇਹ ਵੀ ਹੋਈ ਹੋਵੇਗੀ ਉੱਥੇ ਜਦੋਂ ਇਕੱਠੇ ਬੈਠੇ ਆ,
ਹੂੰ ਹੂੰ
ਕਿਉਂਕਿ ਉਹਨਾਂ ਨੂੰ ਕਲੀਨ ਚਿੱਟ ਸਿੰਘ ਸਾਹਿਬ Gaini Raghubir Singh Jathedar Akal Thakht ਦੇ ਚੁੱਕੇ ਨੇ,
ਹੂੰ
ਫਿਰ ਉਹਨਾਂ ਨੂੰ ਸੱਦਿਆ ਜਾਣਾ ਚਾਹੀਦਾ। ਉੱਥੇ ਜਿਹੜੀ ਹੈਰਾਨ ਕਰਨ ਵਾਲੀ ਗੱਲ ਵੀ ਹੈ, ਉੱਥੇ ਦਮਦਮੀ ਟਕਸਾਲ ਦੇ ਮੁਖੀ Baba Harnaam Singh Dhuma ਵੀ ਨੇ ਤੇ ਉੱਥੇ ਸ਼੍ਰੋਮਣੀ ਪੰਥ Akali ਦਲ ਬੁੱਢਾ ਦਲ ਉਹਨਾਂ ਦੇ ਮੁਖੀ ਬਾਬਾ Balbir Singh ਵੀ ਨੇ। ਮੈਂ ਬਾਬਾ Balbir Singh ਨੂੰ ਬੋਲਦਿਆਂ ਸੁਣਿਆ, ਉਹ ਕੀ ਕਹਿ ਰਹੇ ਨੇ ਕਿ Jathedar ਜੀ ਹੁਣ ਆ ਜਾਓ ਖੁੱਲ੍ਹ ਕੇ ਮੈਦਾਨ 'ਚ, ਬਣ ਜਾਓ Akali ਫੂਲਾ ਸਿੰਘ, ਜੋ ਤੁਸੀਂ ਦੋ ਦਸੰਬਰ ਨੂੰ ਫਸੀਲ ਤੋਂ ਫੈਸਲੇ ਲਏ ਇਹਨਾਂ ਨੇ ਲਾਗੂ ਕਰ ਦਿਓ, ਕਿਸੇ ਦੇ ਡਰ ਦੇ ਭੈ ਦੇ ਵਿੱਚ ਨਾ ਰਹੋ, ਤੇ ਪੰਥ ਨੇ ਹੁਣ ਤੁਹਾਨੂੰ ਪਿੱਛੇ ਨਹੀਂ ਹਟਣ ਦੇਣਾ ਕਿ ਅਸਤੀਫੇ ਦੇ ਕੇ ਭਾਜੋ।
ਹੂੰ
ਇਹ ਕੌਣ ਹੁੰਦੇ ਨੇ ਅਸਤੀਫੇ ਮੰਗਣ ਵਾਲੇ? ਐਡੀਆਂ ਗਰਮ ਤਕਰੀਰ ਦੇ ਵਿੱਚ ਕਈ ਮੇਰੇ ਵਰਗੇ ਮਾੜਕੂ ਜਿਹੇ ਬੰਦੇ ਦੇ ਵਿੱਚ ਵੀ ਤਾਂ ਆ ਜਾਂਦਾ। ਸੋ ਉੱਥੇ ਜਿਹੜੀਆਂ ਮੀਟਿੰਗਾਂ ਦੇ ਵਿੱਚ Gaini Harpreet Singh ਜੀ ਦਾ ਵੀ ਹੋਣਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਤੁਸੀਂ ਤਿੰਨ, ਆਪਾਂ ਕਹੀਏ ਤਿੰਨ ਤਾਂ ਪੰਜਾਬ ਵਾਲੇ ਨੇ, ਚੌਥੇ ਹਜ਼ੂਰ ਸਾਹਿਬ ਵਾਲੇ, ਮੇਰੇ ਖਿਆਲ ਉਹਨਾਂ ਦਾ ਨਾਮ ਸ਼ਾਇਦ ਗਿਆਨੀ ਕੁਲਵੰਤ ਸਿੰਘ ਹੈ।
ਹੂੰ
ਸੋ ਇਹ ਸਾਰੇ ਉੱਥੇ ਇਕੱਠੇ ਹੋਏ, ਉਹਦੇ ਵਿੱਚ ਜਿਵੇਂ Jathedar ਸਾਹਿਬ ਨੂੰ ਕਹਿ ਕਹਿ ਕੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ ਕਿ ਪੰਥ ਤੁਹਾਡੇ ਨਾਲ ਖੜਾ ਹੈ, ਜੇ ਹੁਣ ਤੁਸੀਂ ਪਿੱਛੇ ਹਟੋਗੇ ਤੇ ਫਿਰ ਤੁਸੀਂ Akali ਫੂਲਾ ਸਿੰਘ ਦੀ ਭੂਮਿਕਾ ਨਹੀਂ ਨਿਭਾ ਸਕੇ ਹੋਵੋਗੇ।
ਹੂੰ
ਇਹ ਜਿਹੜੇ ਧੁੰਮਾ ਸਾਹਿਬ ਤੇ ਬਾਬਾ Balbir Singh, ਸਾਨੂੰ ਪਤਾ ਕਿ ਹੁਣ ਤੱਕ ਇਹ ਸ਼੍ਰੋਮਣੀ Akali ਦਲ ਦੇ ਸਮਾਗਮਾਂ ਦੇ ਵਿੱਚ ਆਮ ਤੌਰ ਤੇ ਨਾਲ ਰਹਿੰਦੇ ਸੀ,
ਹੂੰ ਹੂੰ
ਸ਼੍ਰੋਮਣੀ ਕਮੇਟੀ ਦੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਜਾਂਦੇ ਸੀ। ਕਿਸੇ ਨੇ ਇੱਕ ਵਾਰੀ ਤਸਵੀਰ ਛਾਪਤੀ ਧੁੰਮਾ ਸਾਹਿਬ ਬਾਰੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੁੰਦੇ ਸੀ, ਉਹ ਸ਼ਾਇਦ ਚੌਦ੍ਹਵੇਂ Jathedar ਸੀ ਤੇ ਉਹਨਾਂ ਦੇ ਚਰਨਾਂ 'ਚ ਬਹਿੰਦੇ ਸੀ ਆ ਵੱਡੇ ਵੱਡੇ ਆਗੂ, ਤੇ ਅੱਜ ਧੁੰਮਾ ਸਾਹਿਬ ਸਿਆਸੀ ਆਗੂਆਂ ਦੇ ਚਰਨਾਂ 'ਚ ਬੈਠੇ ਨੇ।
ਹੂੰ ਹੂੰ
ਆਹ ਫਰਕ ਹੈ। ਮੇਰਾ ਖਿਆਲ ਅਠਾਈ ਤਰੀਕ ਦੀ ਜਿਹੜੀ ਮੀਟਿੰਗ ਹੈ, ਉਹ ਵੱਡੀ ਹੋਣ ਵਾਲੀ ਹੈ, ਕਿਉਂਕਿ ਦੋ ਦਸੰਬਰ ਦਾ ਫੈਸਲਾ ਇਹਨਾਂ ਨੇ ਮੰਨਿਆ ਨਹੀਂ। ਕੀ Jathedar ਸਾਹਿਬ ਉਹਦੇ ਵਿੱਚ ਫੇਰ ਇੱਕ ਵਾਰ ਜਿਹੜੀ ਏਕਤਾ ਦੀ ਗੱਲ, ਪੰਥਕ ਏਕਤਾ ਦੀ ਲਿਆਉਂਦੇ ਨੇ, ਉਹਨੂੰ ਕੋਈ ਮੰਨਦਾ ਵੀ ਹੈ, ਜਾਂ ਜਿਹੜੇ ਪਹਿਲੇ ਹੁਕਮ ਉਹਨਾਂ ਦੇ ਟਾਲ ਤੇ ਪਾਸੇ ਵੱਟ ਗਏ ਉਹਦੇ ਸਬੰਧ ਦੇ ਵਿੱਚ Jathedar ਸਾਹਿਬ ਕੋਈ ਸਖਤ ਫੈਸਲਾ ਲੈਂਦੇ ਹੈ? ਗੱਲ ਤਾਂ ਇਹਦੇ ਤੇ ਵੀ ਹੋਏਗੀ। ਅਚਾਨਕ ਉੱਥੇ ਸ਼ਾਇਦ ਕੋਈ ਸਮਾਗਮ ਸੀ ਜਿਹਦੇ ਵਿੱਚ ਹਿੱਸਾ ਲੈਣ ਵਾਸਤੇ Jathedar ਸਾਹਿਬ ਗਏ ਨੇ, ਤੇ ਤਰਵਿੰਦਰ ਜੀ ਫਿਰ ਅਠਾਈ ਤਰੀਕ ਵਾਲੀ ਮੀਟਿੰਗ ਨੂੰ ਤੁਸੀਂ ਕਾਫੀ ਅਹਿਮ ਸਮਝੋ, ਉਹਦੇ ਵਿੱਚ ਕੋਈ ਵੱਡੇ ਫੈਸਲੇ ਹੋ ਸਕਦੇ ਹੈ।
ਹੂੰ
ਅੱਜ ਸਾਰੇ ਵਿਸ਼ਵ ਦੇ ਸਿੱਖ ਪੰਥ ਦਾ ਨਜ਼ਰੀਆ ਹੁਣ Akal Thakht ਸਾਹਿਬ ਦੇ Jathedar Gaini Raghubir Singh ਦੇ ਫੈਸਲੇ ਤੇ ਟਿਕਿਆ ਹੋਇਆ ਹੈ ਕਿ ਉਹ ਉਸ ਤਰੀਕੇ ਨਾਲ ਕਰਨਗੇ ਜਿਵੇਂ ਪਿੱਛੇ ਇੱਕ ਉਹਨਾਂ ਨੇ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਪਰ ਜਿਹੜੀ ਭਰਤੀ ਹੋ ਰਹੀ ਹੈ ਉਹਦਾ ਵੀ ਸਵਾਗਤ ਹੈ। ਕੀ Jathedar ਸਾਹਿਬ ਇਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਭਰਤੀ ਕਰਾਓ?
ਹੂੰ
ਕੀ ਹਰਜਿੰਦਰ ਸਿੰਘ ਧਾਮੀ ਦੀ ਬੇਇੱਜ਼ਤੀ ਨਹੀਂ? ਉਹਨਾਂ ਨੂੰ ਜਾ ਕੇ ਕਹਿਤਾ ਤੁਸੀਂ ਜੰਮੂ ਕਸ਼ਮੀਰ 'ਚ ਕਰੋ, ਸੰਤਾ ਸਿੰਘ ਮਹਿਤਪੁਰੀ ਹਿਮਾਚਲ 'ਚ, ਮਨਪ੍ਰੀਤ ਸਿੰਘ ਵਾਲੀ ਰਾਜਸਥਾਨ 'ਚ, ਉੱਥੇ ਤੁਹਾਡੇ ਪੱਲੇ ਕੀ ਹੈ?
ਹੂੰ
ਸੋ ਇੱਕ ਹੋਰ ਗੱਲ ਤੇ ਉੱਥੇ ਵਿਚਾਰ ਹੋਈ, ਉਹ ਇਹ ਕਿ ਹਰਿਆਣਾ Gurdwara ਜੁਡੀਸ਼ੀਅਲ ਕਮਿਸ਼ਨ ਸ਼੍ਰੀ ਭੱਲਾ ਨੇ ਇਹ ਕਹਿਤਾ ਸੀ ਕਿ ਇਹਦੇ ਵਿੱਚ ਕੋਈ ਸਿਆਸੀ ਆਗੂ ਆਪਣੇ ਉਸ ਤੇ ਚੋਣ ਨਹੀਂ ਲੜੇਗੀ। ਉਹਦਾ ਅਸਰ ਕੀ ਹੋਇਆ ਹੈਗਾ? ਚਾਲੀਆਂ ਚੋਂ ਬਾਈ ਮੈਂਬਰ ਅੰਮ੍ਰਿਤਧਾਰੀ ਆ ਗਏ, ਜਿਨ੍ਹਾਂ ਦਾ ਸਿਆਸੀ ਪਾਰਟੀ ਨਾਲ ਕੋਈ ਤਾਲੁਕਾਤ ਨਹੀਂ, ਉਹ ਸਿਰਫ ਤੇ ਸਿਰਫ ਸੇਵਾ ਦੇ ਨਾਲ ਜੁੜੇ ਹੋਏ ਨੇ।
ਹੂੰ
ਅਜੇ ਨੌ ਮੈਂਬਰ ਨੋਮੀਨੇਟ ਹੋਣੇ ਆ ਤਰਵਿੰਦਰ ਜੀ।
ਹੂੰ
ਤੇ ਜੇ ਸਰਕਾਰ ਨੇ ਜਿਹੜਾ ਸੰਤ ਬਲਜੀਤ ਸਿੰਘ ਦਾਦੂਵਾਲ ਨੂੰ ਜਿਹੜੇ ਹਾਰ ਗਏ ਨੇ ਚੋਣ, ਜੇ ਉਹਨਾਂ ਦੇ ਵਿੱਚ ਉਹਨਾਂ ਨੂੰ ਵੀ ਜਿਤਾਤਾ ਤੇ ਗੁਨਾਹ ਫਿਰ ਸਰਕਾਰੀ ਸ਼ਹਿ ਤੇ ਦਾਦੂਵਾਲ ਸਾਹਿਬ ਦੇ ਉੱਤੇ ਵੀ ਪੈ ਸਕਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।